ਅਸਲ ਦੇ ਵਿੱਚ ਦੇਖੋ, ਮਾਨਸਾ ਜਿਹੜਾ ਸੀ ਇਹ ਨਰਮਾ ਪੱਟੀ ਵਜੋਂ ਜਾਣਿਆ ਜਾਂਦਾ ਸੀ, ਜਿੱਥੇ ਚਿੱਟਾ ਸੋਨਾ ਪੈਦਾ ਹੁੰਦਾ ਸੀ ਨਰਮੇ। ਇੱਕ ਟਾਈਮ ਇਹ ਸੀ ਵੀ ਮਾਨਸਾ ਦਾ ਏਸ਼ੀਆ ਵਿੱਚ ਨਾਂ ਸੀ, ਪਹਿਲੇ ਨੰਬਰ 'ਤੇ ਸੀ, 96 ਮਿਲਾਂ ਸੀ ਇੱਥੇ। ਕਿਸਾਨ ਨੂੰ ਇਹ ਘੱਟੋ ਘੱਟ 10 ਮਹੀਨੇ ਰੁਜ਼ਗਾਰ ਦਿੰਦਾ ਸੀ। ਰਜਾਈਆਂ ਗਦੈਲੇ ਆ ਗਏ ਨੇ, ਉਹ ਕੰਬਲਾਂ ਨੇ ਥਾਂ ਲੈ ਲਈ ਉਹਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rarkdi Khabar. ਮਾਨਸਾ ਜ਼ਿਲ੍ਹੇ ਨੂੰ ਬੇਸ਼ੱਕ ਬੈਕਵਰਡ ਦੇ ਤੌਰ 'ਤੇ ਜਾਣਿਆ ਜਾਂਦਾ ਸੀ, ਪਰ ਕਈ ਸਾਲ ਪਹਿਲਾਂ ਮਾਨਸਾ ਦਾ ਜਿਹੜਾ ਨਾਮ ਸੀ ਪੂਰੇ ਏਸ਼ੀਆ ਦੇ ਵਿੱਚ ਗੂੰਜਦਾ ਸੀ। ਪੂਰੇ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਨੇ ਮਿੱਲਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਸੀਗੀਆਂ। ਕੀ ਕਾਰਨ ਹੋਇਆ, ਕਿਉਂ ਬੰਦ ਹੋਈਆਂ, ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਹਰਦੀਪ ਸਿੰਘ ਜਟਾਣਾ ਮੌਜੂਦ ਨੇ। ਜਟਾਣਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਜਟਾਣਾ ਸਾਹਿਬ, ਮਾਨਸਾ ਦਾ ਸਭ ਤੋਂ ਜਿਹੜੀ ਨਰਮਾ ਬੈਲਟ ਵੱਡੀ ਸੀ, ਬਹੁਤ ਜਿਹੜੀਆਂ ਇੱਥੇ ਕਾਟਨ ਫੈਕਟਰੀਆਂ ਸੀ, ਕੀ ਕਾਰਨ ਹੋ ਗਿਆ ਬੰਦ ਹੋਣ ਦਾ? ਅਜਿਹਾ ਕੀ ਹੋਇਆ ਜਿਹੜੇ ਸੈਂਕੜੇ ਤਾਦਾਦ ਦੇ ਵਿੱਚ ਮਿੱਲਾਂ ਸੀਗੀਆਂ ਕਿਉਂ ਬੰਦ ਹੋ ਗਈਆਂ?
ਬਿਲਕੁਲ ਜੀ, ਅਸਲ ਦੇ ਵਿੱਚ ਦੇਖੋ, ਮਾਨਸਾ ਜਿਹੜਾ ਸੀ ਇਹ ਨਰਮਾ ਪੱਟੀ ਵਜੋਂ ਜਾਣਿਆ ਜਾਂਦਾ ਸੀ, ਜਿੱਥੇ ਚਿੱਟਾ ਸੋਨਾ ਪੈਦਾ ਹੁੰਦਾ ਸੀ। ਨਰਮੇ ਨੂੰ ਚਿੱਟਾ ਸੋਨਾ ਫਸਲ ਕਿਹਾ ਜਾਂਦਾ ਸੀ। ਹਰ ਇੱਕ ਪਿੰਡ ਦੇ ਵਿੱਚ 80 ਤੋਂ 90% ਜਿਹੜੀ ਜ਼ਮੀਨ ਸੀ ਉਹਦੇ ਵਿੱਚ ਨਰਮਾ ਹੁੰਦਾ ਸੀ ਅਤੇ ਨਰਮੇ ਦੀ ਵੱਡੀ ਪੈਦਾਵਾਰ ਕਰਕੇ ਹੀ ਮਾਨਸਾ ਦੇ ਵਿੱਚ ਵੱਡੀਆਂ ਜਿਹੜੀਆਂ ਮਿਲਾਂ ਸੀ, ਹਰ ਇੱਕ ਗਲੀ ਦੇ ਵਿੱਚ ਮਿਲ ਸੀ। ਇੱਕ ਟਾਈਮ ਇਹ ਸੀ ਵੀ ਮਾਨਸਾ ਦਾ ਏਸ਼ੀਆ ਵਿੱਚ ਨਾਂ ਸੀ, ਪਹਿਲੇ ਨੰਬਰ 'ਤੇ ਸੀ, 96 ਮਿਲਾਂ ਸੀ ਇੱਥੇ। ਅਤੇ ਅੱਜ ਹਾਲਤ ਇਹ ਹੈ ਵੀ ਅੱਜ ਮਾਨਸਾ ਦੇ ਵਿੱਚ 10 ਮਿਲਾਂ ਨੇ। ਸਿੰਪਲੀ ਨਰਮਾ ਬੈਲਟ ਨੂੰ ਦੇਖਦੇ ਹੋਏ, ਚੰਗੇ ਰੁਜ਼ਗਾਰ ਨੂੰ ਦੇਖਦੇ ਹੋਏ ਇੱਥੇ ਸਮੇਂ-ਸਮੇਂ 'ਤੇ ਦੋ ਕਾਟਨ ਮਿਲਾਂ ਵੀ ਲੱਗੀਆਂ, ਸਪਿਨਿੰਗ ਮਿਲਾਂ ਜਿਹਨੂੰ ਕਹਿੰਦੇ ਹਾਂ। ਇੱਕ ਕੋਆਪਰੇਟਿਵ ਖੇਤਰ ਦੇ ਵਿੱਚ, ਜਿੱਥੇ ਹੁਣ ਇੱਕ ਕਲੋਨੀ ਬਣੀ ਹੋਈ ਹੈ। ਇਹਨੇ ਹਜ਼ਾਰਾਂ ਪ੍ਰਵਾਸੀ ਮਜ਼ਦੂਰਾਂ ਨੂੰ ਅਤੇ ਹਜ਼ਾਰਾਂ ਸਥਾਨਕ ਮਜ਼ਦੂਰਾਂ ਨੂੰ, ਵੱਡੀ ਗਿਣਤੀ ਔਰਤਾਂ ਨੂੰ ਤਿੰਨ ਸ਼ਿਫਟਾਂ ਦੇ ਵਿੱਚ ਇਹਨੇ ਕੰਮ ਦਿੱਤਾ ਹੋਇਆ ਸੀ। ਇਹ ਮਿਲ ਨੇ ਰਾਜਨੀਤਿਕ ਵਖਰੇਵੇਂ ਦਾ, ਪੱਖਪਾਤ ਦਾ ਸ਼ਿਕਾਰ ਹੋਈ ਅਤੇ ਜਾਂ ਨਰਮਾ ਸਾਡੇ ਮਾੜੇ ਬੀਜਾਂ ਕਰਕੇ, ਕੀਟਨਾਸ਼ਕ ਦਵਾਈਆਂ ਕਰਕੇ ਨਰਮਾ ਸਾਡੇ ਹੌਲੀ ਹੌਲੀ ਖਤਮ ਹੋਇਆ। ਲੋਕਾਂ ਦਾ ਝੁਕਾਅ ਸੌਖੀ ਖੇਤੀ ਵੱਲ, ਝੋਨੇ ਵੱਲ ਗਿਆ। ਇਸ ਕਰਕੇ ਉਹ ਮਿਲਾਂ ਨੂੰ ਬੰਦ ਹੋਣਾ ਪਿਆ। ਹੁਣ ਉੱਥੇ ਕਲੋਨੀਆਂ ਬਣ ਗਈਆਂ ਜਾਂ ਲੋਕਾਂ ਨੇ ਆਪੋ ਆਪਣੇ ਨਿੱਜੀ ਤੌਰ 'ਤੇ ਮਕਾਨ ਉਸਾਰ ਲਏ ਨੇ। ਜਿਹੜਾ ਨਰਮਾ ਸੀ ਇਹ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਅਤੇ ਆੜ੍ਹਤੀਆਂ ਨੂੰ, ਵੱਖ-ਵੱਖ ਜਿਹੜੇ ਇਹਦੇ ਨਾਲ ਜੁੜੇ ਹੋਏ ਸੀ, ਵੱਡੇ ਪੱਧਰ 'ਤੇ ਰੁਜ਼ਗਾਰ ਵੀ ਦਿੰਦਾ ਸੀ। ਕਿਸਾਨ ਨੂੰ ਇਹ ਘੱਟੋ ਘੱਟ 10 ਮਹੀਨੇ ਰੁਜ਼ਗਾਰ ਦਿੰਦਾ ਸੀ ਅਤੇ ਇਸੇ ਕਰਕੇ ਸਾਡਾ ਜਿਹੜਾ ਮਾਲਵਾ ਖੇਤਰ ਸੀ ਉਹ ਪੂਰਾ ਖੁਸ਼ਹਾਲ ਸੀ।
ਮਾਲਵਾ ਬੈਲਟ ਦੀ ਗੱਲ ਕਰੀਏ, ਮਾਲਵਾ ਬੈਲਟ ਦੇ ਵਿੱਚ ਆੜ੍ਹਤੀ ਇੱਕ ਵੱਡਾ ਜਿਹੜਾ ਕਿਸਾਨ ਨਾਲ ਨਹੁੰ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਆੜ੍ਹਤੀ ਦਾ, ਵੀ ਬੈਂਕ ਬਾਅਦ ਦੇ ਵਿੱਚ ਹੁੰਦਾ ਹੀ ਆ, ਆੜ੍ਹਤੀਆ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ। ਕਿਤੇ ਨਾ ਕਿਤੇ ਉਹ ਵੀ ਜਿਹੜਾ ਖਤਮ ਹੋਣ ਦੀ ਕਗਾਰ 'ਤੇ ਪਹੁੰਚਿਆ, ਕਿਉਂਕਿ ਆੜ੍ਹਤੀਆ, ਮਜ਼ਦੂਰ ਅਤੇ ਕਿਸਾਨ ਤਿੰਨੇ ਉਸ ਸਮੇਂ ਦੇ ਉੱਤੇ ਖੁਸ਼ਹਾਲ ਸੀਗੇ। ਅੱਜ ਜਦੋਂ ਫਸਲ ਨਹੀਂ ਆਉਂਦੀ ਤਾਂ ਕੁਛ ਨਾ ਕੁਛ ਘਾਟਾ ਤਾਂ ਪੈ ਰਿਹਾ ਨਾ।
ਬਿਲਕੁਲ ਜੀ, ਅਸਲ ਦੇ ਵਿੱਚ ਜਿਹੜਾ ਕੰਸੈਪਟ ਹੈ ਜੀ ਕਿਸੇ ਦੀ ਆਮਦਨੀ ਦਾ, ਉਹ ਕੰਮਕਾਰ 'ਤੇ ਨਿਰਭਰ ਕਰਦਾ। ਤੁਸੀਂ ਸਾਲ ਦੇ ਵਿੱਚ ਕਿੰਨੇ ਦਿਨ, ਕਿੰਨਾ ਹਰ ਰੋਜ਼ ਕਿੰਨੇ ਘੰਟੇ ਕੰਮ ਕਰਦੇ ਹੋ, ਤੁਹਾਨੂੰ ਉਸ ਤਰ੍ਹਾਂ ਦੀ ਆਮਦਨੀ ਹੋਣੀ ਹੈ। ਨਰਮੇ ਦੇ ਵਿੱਚ ਦੇਖੋ, ਨਰਮੇ ਦੀ ਬਿਜਾਈ ਤੋਂ ਪਹਿਲਾਂ 3 ਦਿਨ ਪਹਿਲਾਂ ਹੀ ਲੱਗ ਜਾਂਦਾ ਸੀ। ਜਦੋਂ ਬੀਜ ਅਸੀਂ ਆਪਦੇ ਤਿਆਰ ਕਰਦੇ ਸੀ, ਉਹਨਾਂ ਨੂੰ ਸਵਾਹ ਲਾ ਕੇ ਮਲਦੇ ਸੀ ਵੜੇਵਿਆਂ ਨੂੰ, ਉਹਦੇ ਵਿੱਚ ਜਿਹੜੇ ਵਿਦਿਆਰਥੀ ਸਕੂਲਾਂ ਦੇ ਬੱਚੇ ਉਹ ਵੀ ਯੋਗਦਾਨ ਪਾਉਂਦੇ ਸੀ। ਫਿਰ ਉਸ ਤੋਂ ਬਾਅਦ ਬਿਜਾਈ ਆ ਜਾਂਦੀ ਸੀ, ਫਿਰ ਚੁਗਾਈ ਆ ਜਾਂਦੀ ਸੀ, ਗੋਡੀ ਆ ਜਾਂਦੀ ਸੀ, ਫਿਰ ਇਹਦੀ ਪ੍ਰੋਸੈਸਿੰਗ ਆ ਜਾਂਦੀ ਸੀ, ਬਾਲਣ ਵੀ ਦਿੰਦਾ ਸੀ। ਹੁਣ ਆੜ੍ਹਤੀਆਂ ਦੀ ਜੇ ਗੱਲ ਕਰੀਏ, ਆੜ੍ਹਤੀਆਂ ਨੂੰ ਦੁਸਹਿਰੇ ਵੇਲੇ ਇਹਦੀਆਂ ਪਹਿਲੀਆਂ ਪੰਡਾਂ ਆਉਣ ਲੱਗ ਜਾਂਦੀਆਂ ਸੀ ਟੁੱਟੀਆਂ। ਰਾਸ਼ਨ ਪਾਣੀ ਲੈਣ ਵਾਸਤੇ ਕਿਸਾਨ ਮਾਨਸਾ ਦੀ ਮੰਡੀ ਦੇ ਵਿੱਚ ਦੂਰੋਂ ਦੂਰੋਂ 40-40, 50-50 ਕਿਲੋਮੀਟਰ ਦੂਰੋਂ ਆਉਂਦੇ ਅਤੇ ਉਦੋਂ ਤੋਂ ਇਹਨਾਂ ਦਾ ਕੰਮ ਚੱਲ ਪੈਂਦਾ ਸੀ, ਤੋਲਿਆਂ ਦਾ ਕੰਮ ਚੱਲ ਪੈਂਦਾ ਸੀ। ਫਿਰ ਜਿਹੜਾ ਕਿਸਾਨ ਸੀ ਜਦੋਂ ਬੁਲਾਈ ਕਰਾਉਂਦਾ ਨਰਮੇ ਦੀ ਆਪਦੇ ਘਰ ਦੇ ਵਿੱਚ, ਕਿਉਂਕਿ ਪਰਿਵਾਰ ਦੇ ਵਿੱਚ ਜਿਹੜੇ ਹੁਣ ਸਾਡੀਆਂ ਰਜਾਈਆਂ ਗਦੈਲੇ ਆ ਗਏ ਨੇ, ਉਹ ਕੰਬਲਾਂ ਨੇ ਥਾਂ ਲੈ ਲਈ ਉਹਦੀ। ਰਜਾਈਆਂ ਗਦੈਲਿਆਂ ਦੇ ਵਿੱਚ ਜਿਹੜੀ ਪਹਿਲਾਂ ਰੂੰ ਭਰੀ ਜਾਂਦੀ ਸੀ, ਜਿਹਨੂੰ ਲੋਗੜ ਕਹਿੰਦੇ ਸੀ, ਉਹ ਵੀ ਸਿੰਥੈਟਿਕ ਇੱਕ ਪਲਾਸਟਿਕ ਦੀ ਰੂਈ ਆਉਣ ਲੱਗ ਗਈ। ਇਸ ਕਰਕੇ ਨਰਮਾ ਮੇਰੇ ਹਿਸਾਬ ਨਾਲ ਕੁਛ ਤਾਂ ਸਰਕਾਰਾਂ ਦਾ ਯੋਗਦਾਨ ਹੈ, ਮਾੜੇ ਬੀਜ, ਮਾੜੀਆਂ ਖਾਦਾਂ, ਮਾੜੇ ਕੀਟਨਾਸ਼ਕ, ਅਤੇ ਕੁਛ ਜਿਹੜੇ ਸਰਕਾਰੀ ਵਿਭਾਗ ਨੇ ਉਹਨਾਂ ਨੇ ਵੀ ਸਾਨੂੰ ਚੰਗੀ ਤਰ੍ਹਾਂ ਗਾਈਡ ਨਹੀਂ ਕੀਤਾ, ਇਕੱਲੇ ਨਰਮੇ 'ਤੇ ਰਹੇ। ਨਰਮੇ ਦੇ ਵਿੱਚ ਕਈ ਕਿਸਮ ਦੀਆਂ ਹੋਰ ਫਸਲਾਂ ਜਿਵੇਂ ਮੂੰਗੀ ਹੈ, ਅਰਹਰ ਹੈ, ਮਸਰੀ ਹੈ, ਮੋਠ ਨੇ, ਬਾਜਰਾ ਹੈ, ਇਹ ਸਾਰਾ ਕੁਛ ਹੋ ਜਾਂਦਾ ਸੀ। ਉੱਧਰਲੇ ਪਾਸੇ ਸਾਨੂੰ ਕਿਸੇ ਨੇ ਲੈ ਕੇ ਨਹੀਂ ਗਏ ਵੀ ਸਥਾਨਕ ਜੇ ਨਰਮੇ ਦੀ ਖੇਤੀ ਦੋਨੇ ਹੱਥ ਲੱਡੂ ਨਹੀਂ ਕੀਤੇ ਵੀ ਕਿਤੇ ਨਾ ਕਿਤੇ ਮਾਰ ਪੈਂਦੀ ਹੈ ਤਾਂ ਸਾਨੂੰ ਨਾਲ ਸਹਾਇਕ ਫਸਲਾਂ ਵੀ ਰੱਖ ਲੈਣੀਆਂ ਚਾਹੀਦੀਆਂ ਨੇ। ਜਦੋਂ ਨਰਮਾ ਸਾਡੇ ਬੈਲਟ ਦੇ ਵਿੱਚ ਅਮਰੀਕਨ ਸੁੰਡੀ ਆਈ, ਉਹਨੇ ਲੋਕਾਂ ਨੂੰ ਉਦੋਂ 5-5 ਮਣ ਮਸਾਂ ਕਿੱਲੇ ਦਾ ਹੋਇਆ, ਕਿਸਾਨਾਂ ਨੂੰ ਵੱਡੀ ਮਾਰ ਮਾਰੀ। ਉਸ ਤੋਂ ਬਾਅਦ ਫਿਰ ਚਿੱਟੇ ਮੱਛਰ ਨੇ ਅਤੇ ਫਿਰ ਹੁਣ ਲਗਾਤਾਰ ਜਿਹੜੀ ਮਾਰ ਚੱਲ ਰਹੀ ਹੈ ਗੁਲਾਬੀ ਸੁੰਡੀ ਦੀ ਚੱਲ ਰਹੀ ਹੈ। ਇਹਦੇ ਬਾਅਦ ਸਾਡਾ ਮਤਲਬ ਨਰਮਾ ਜਿਹੜਾ ਅਸੀਂ ਕਰ ਰਹੇ ਹਾਂ, ਪ੍ਰਵਾਸ ਕਰ ਰਹੇ ਹਾਂ ਨਰਮੇ ਤੋਂ ਦੂਜੇ ਖੇਤੀ ਲਈ, ਕਿਸੇ ਨੇ ਪਹਿਲਾਂ ਦੱਸਿਆ ਹੀ ਨਹੀਂ। ਹੁਣ ਤਾਂ ਇਹਨਾਂ ਨੇ ਬਦਲਵੀਂ ਫਸਲ ਲਈ 17,500 ਰੁਪਈਆ ਪ੍ਰਤੀ ਹੈਕਟੇਅਰ ਦਾ ਰੱਖਿਆ ਵੀ ਹੈ ਵੀ ਜਿਹੜਾ ਝੋਨਾ ਛੱਡ ਕੇ ਹੋਰ ਪਾਸੇ ਆਊਗਾ ਉਹਨੂੰ ਦੇਵਾਂਗੇ। ਗੱਲ ਕਰ ਦੇਖੋ ਕਿੰਨੀ ਹੈਰਾਨੀ ਦੀ ਗੱਲ ਹੈ, 1965-70 ਦੇ ਵਿੱਚ ਨਰਮੇ 'ਤੇ ਕੀਟਨਾਸ਼ਕ ਸਪਰੇਅ ਕਰਨ ਵਾਸਤੇ ਇਹਨਾਂ ਨੇ ਮੁਫਤ ਢੋਲੀਆਂ ਦਿੱਤੀਆਂ ਸੀ ਪਿੱਤਲ ਦੀਆਂ। ਉਦੋਂ ਸਰਕਾਰ ਨੂੰ ਨਹੀਂ ਪਤਾ ਸੀ। ਇਹਦਾ ਮਤਲਬ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ ਦੂਰ ਅੰਦੇਸ਼ੀ ਨਹੀਂ ਹਨ, ਥੋੜ੍ਹੇ ਚਿਰ ਦੀਆਂ ਨੇ, ਬਣਾ ਲੈਂਦੇ ਨੇ, ਜਦੋਂ ਨੁਕਸਾਨ ਹੋਣ ਲੱਗ ਜਾਂਦਾ, ਲੋਕ ਟੁੱਟ ਜਾਂਦੇ ਨੇ, ਮਰ ਜਾਂਦੇ ਨੇ, ਅਤੇ ਉਦੋਂ ਬਾਅਦ ਫਿਰ ਇਹ ਮੋਰਚਾ ਸੰਭਾਲਦੇ ਨੇ। ਉਹੀ ਇਹਨਾਂ ਨੇ ਕੀਤਾ। ਹੁਣ ਵੀ ਜਿਹੜੀਆਂ ਫਸਲਾਂ ਨੇ ਉਹਦੀਆਂ ਦੂਰ ਅੰਦੇਸ਼ੀ ਨਹੀਂ ਹਨ ਵੀ ਕਿਸਾਨ, ਮਜ਼ਦੂਰ ਅਤੇ ਜਿਹੜੇ ਵਪਾਰੀ ਤਬਕਾ ਉਹ 'ਤੇ ਇਹ ਚੀਜ਼ ਦਾ ਕੀ ਅਸਰ ਪਊਗਾ। ਇਹੀ ਚੀਜ਼ ਦਾ ਜਿਹੜਾ ਸੀ ਸਾਨੂੰ ਖਮਿਆਜਾ ਨਰਮਾ ਬੈਲਟ ਨੂੰ ਭੁਗਤਣਾ ਪਿਆ ਅਤੇ ਉਹ ਕਿੰਨੇ ਲੋਕ ਕਰਜ਼ਈ ਹੋ ਕੇ ਜਿਹੜੀਆਂ ਨਰਮੇ ਦੇ ਉੱਪਰ ਕੀਤੀਆਂ ਜਾਂਦੀਆਂ ਕੀਟਨਾਸ਼ਕ ਉਹਨਾਂ ਨੂੰ ਪੀ ਪੀ ਕੇ ਖੇਤਾਂ ਦੇ ਵਿੱਚ ਫਾਹੇ ਲੈ ਲੈ ਮੌਤ ਦੇ ਮੂੰਹ ਜਾ ਪਏ ਨੇ। ਇੱਕ ਤਰ੍ਹਾਂ ਪੂਰਨ ਰੂਪ 'ਚ ਟੁੱਟ ਗਿਆ। ਅੱਜ ਸਾਨੂੰ ਝੋਨੇ ਦੀ ਖੇਤੀ ਨਰਮੇ ਦੇ 3.5, 4 ਮਹੀਨਿਆਂ ਦੇ ਖੇਤ ਦੇ ਵਿੱਚ ਰਹਿਣ ਦੇ ਨਿਸਬਤ ਸੌਖੀ ਲੱਗਦੀ ਹੈ, 10-15 ਦਿਨਾਂ ਦਾ ਕੰਮ ਹੈ। ਇਸੇ ਕਰਕੇ ਨਵੀਂ ਜਿਹੜੀ ਜਨਰੇਸ਼ਨ ਹੈ, ਨੌਜਵਾਨ ਪੀੜ੍ਹੀ ਹੈ, ਉਹ ਨਰਮੇ ਵਾਲੇ ਪਾਸੇ ਅਜੇ ਤੱਕ ਘੱਟ ਜਾ ਰਹੀ ਹੈ। ਉਹਨਾਂ ਨੂੰ ਕੋਈ ਪੂਰਨ ਭਵਿੱਖ ਨਹੀਂ ਦਿਸ ਰਿਹਾ ਇੱਧਰ।
ਨਰਮੇ ਦਾ ਰਕਬਾ ਜਿਹੜਾ ਘਟਦਾ ਰਿਹਾ, ਪ੍ਰਤੀ ਏਕੜ ਬਹੁਤ ਸਾਰੀਆਂ ਸੈਂਕੜੇ ਏਕੜ ਜਿਹੜਾ ਨਰਮਾ ਬਹੁਤ ਹਰ ਸਾਲ ਘਟਦਾ ਗਾ, ਹਜ਼ਾਰਾਂ ਦੀ ਗਿਣਤੀ ਵਿੱਚ ਘਟਦੇ ਨੇ, ਪਰ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ। ਅਜਿਹਾ ਕੀ ਕਾਰਨ ਹੋ ਗਿਆ?
ਹਾਂ, ਕਦੇ ਨਾ ਕਦੇ ਨਾ ਇਹ ਮੰਨਿਆ ਜਾਂਦਾ ਸੀ, ਕਹਿੰਦੇ ਵੀ ਨਰਮਾ ਬੈਲਟ ਤੇ ਬਹੁਤ ਵੱਡੇ ਪੱਧਰ ਤੇ ਕੀਟਨਾਸ਼ਕ ਦਾ ਛਿੜਕਾਅ ਹੁੰਦਾ, ਸਪਰੇਅ ਕਹਿੰਦੇ ਹਾਂ ਜਿਹਨੂੰ ਆਪਾਂ, ਜ਼ਹਿਰਾਂ ਛਿੜਕੀਆਂ ਜਾਂਦੀਆਂ ਨੇ, ਵੀ ਇਹਦਾ ਲੋਕਾਂ ਤੇ ਖਾਣ ਪੀਣ ਤੇ ਅਸਰ ਹੋ ਰਿਹਾ। ਹਾਲਾਂਕਿ ਨਰਮਾ ਖਾਣ ਵਾਲੀ ਚੀਜ਼ ਨਹੀਂ ਸੀ ਕੋਈ। ਤੁਸੀਂ ਦੇਖੋ, ਨਰਮਾ ਵੀ ਗਿਆ, ਗੱਲ ਕਰ ਬਿਮਾਰੀਆਂ ਉਦੋਂ ਹੀ ਵੱਧ ਗਈਆਂ। ਜੇ ਹੁਣ ਬਿਮਾਰੀਆਂ ਦਾ ਕਾਰਨ ਮੰਨੀਏ ਤਾਂ ਲਗਾਤਾਰ ਰਹਿਣ ਵਾਲੀ ਸਿੱਲ ਹੈ। ਸਾਡੀਆਂ ਬਹੁਤੀਆਂ ਖੇਤੀ ਫਸਲਾਂ ਨੇ ਜਿਹੜੀਆਂ ਝੋਨੇ ਨੇ ਖਤਮ ਕਰਤੀਆਂ, ਕਿਉਂਕਿ ਵਾਤਾਵਰਨ ਦੇ ਵਿੱਚ ਸਿੱਲ ਪੈਦਾ ਹੋ ਗਈ। ਜਦੋਂ ਮੋਇਸਚਰ ਦੀ ਮਾਤਰਾ ਵੱਧ ਗਈ ਹੈ, ਉਹਦੇ ਨਾਲ ਸਿੱਲ ਨਾਲ ਮੱਛਰ, ਮੱਖੀ, ਬਿਮਾਰੀਆਂ ਵੱਧ ਗਈਆਂ। ਤੁਸੀਂ ਹੈਰਾਨੀ ਮੰਨੋਗੇ ਗੱਲ ਤੇ, ਤੁਸੀਂ ਵੀ ਪਿੰਡ ਨਾਲ ਸੰਬੰਧਿਤ ਹੋ, ਤੁਹਾਨੂੰ ਪਤਾ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਫਸਲਾਂ ਦੀ ਸਪਰੇਅ, ਕੀਟਨਾਸ਼ਕ ਤਾਂ ਵੱਖਰਾ ਰਿਹਾ, ਸਾਨੂੰ ਸਾਡੇ ਪਸ਼ੂਆਂ ਤੇ ਸਪਰੇਅ ਕਰਨੀ ਪੈ ਰਹੀ ਹੈ। ਇਹ ਦੇਣ ਝੋਨੇ ਦੀ ਹੈ। ਅੱਜ ਜਿਹੜੇ ਸਾਡੇ ਦੁਧਾਰੂ ਪਸ਼ੂ ਨੇ ਘਰਾਂ ਦੇ ਵਿੱਚ ਬੰਨੇ ਹੋਏ ਨੇ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਕੀਟਨਾਸ਼ਕ ਛਿੜਕਣੇ ਪੈਂਦੇ ਨੇ ਉਹਨਾਂ ਦੀ ਮੱਖੀ ਮੱਛਰ ਵਾਸਤੇ ਤੇ ਚਿਚੜੀਆਂ ਵਾਸਤੇ। ਇਹ ਬਿਮਾਰੀ ਕੌਣ ਲੈ ਕੇ ਆਇਆ? ਝੋਨਾ ਲੈ ਕੇ ਆਇਆ। ਝੋਨਾ ਇਕੱਲਾ ਪਾਣੀ ਨਹੀਂ ਖਤਮ ਕੀਤਾ, ਉਹਨੇ ਸਾਡਾ ਸੱਭਿਆਚਾਰ ਵੀ ਖਤਮ ਕਰਤਾ, ਸਾਡਾ ਮੇਲ ਮਿਲਾਪ ਖਤਮ ਕਰਤਾ। ਸਾਡਾ ਜਿੰਨੀ ਝੋਨੇ ਦੇ ਉੱਪਰ 20,000 ਰੁਪਈਆ ਜਿਹੜਾ ਖਰਚ ਹੁੰਦਾ ਬੀਜ ਦਾ, ਲਵਾਈ ਦਾ, ਕਟਾਈ ਦਾ, ਉਹ ਸਾਰਾ ਪੰਜਾਬ ਦੇ ਵਿੱਚ ਨਹੀਂ ਰਹਿੰਦਾ। 20,000 ਪ੍ਰਤੀ ਏਕੜ ਸਾਰੇ ਦਾ ਸਾਰਾ ਬਾਹਰ ਜਾਂਦਾ। ਕੋਈ ਲੇਬਰ ਦੇ ਰੂਪ 'ਚ ਚਲਾ ਜਾਂਦਾ ਪ੍ਰਵਾਸੀ, ਕੋਈ ਲੋਹੇ ਦੇ ਰੂਪ 'ਚ ਚਲਾ ਜਾਂਦਾ, ਕੋਈ ਕੀਟਨਾਸ਼ਕ ਦੇ ਰੂਪ 'ਚ ਚਲਾ ਜਾਂਦਾ, ਕੋਈ ਬੀਜ ਦੇ ਰੂਪ 'ਚ ਚਲਾ ਜਾਂਦਾ ਤੇ ਕੋਈ ਤੇਲ ਦੇ ਰੂਪ 'ਚ ਚਲਾ ਜਾਂਦਾ। ਉਹ 20,000 ਜਿੰਨਾ ਕੁ ਸਾਨੂੰ ਮੁਨਾਫਾ ਰਹਿਣਾ ਸੀ, ਇਸੇ ਕਰਕੇ ਸਾਡੇ ਕਰਜ਼ੇ ਵੱਧ ਰਹੇ ਨੇ। ਨਰਮਾ ਪੱਟੀ ਖਤਮ ਹੋਣ ਤੋਂ ਬਾਅਦ, ਨਰਮੇ ਦਾ ਚਿੱਟਾ ਸੋਨਾ ਜਦੋਂ ਖਤਮ ਹੋਇਆ, ਦੂਜਾ ਚਿੱਟਾ ਆਇਆ, ਉਦੋਂ ਬਾਅਦ ਪੰਜਾਬ ਦਾ ਜਿਹੜਾ ਕਿਸਾਨ ਆ, ਸਾਡੇ ਪਿੰਡਾਂ ਦਾ ਖਾਸ ਕਰਕੇ, ਸਾਡੀਆਂ ਜਿਹੜੀਆਂ ਫਰਦਾਂ ਨੇ, ਉਹਦੇ ਉੱਪਰ ਕਰਜ਼ਿਆਂ ਦੀ ਜਿਹੜੀ ਲਾਈਨ ਹੈ ਉਹ ਲੰਬੀ ਹੋ ਗਈ ਹੈ।
ਨਰਮਾ ਘਟ ਗਿਆ, ਰੁਜ਼ਗਾਰ ਘਟ ਗਿਆ, ਅੱਜ ਦੇ ਹਾਲਾਤ ਕੀ ਨੇ? ਕਿਉਂਕਿ ਬਹੁਤ ਸਾਰੇ ਕਾਟਨ ਮਿੱਲਾਂ ਜਦੋਂ ਬੰਦ ਹੋ ਗਈਆਂ ਨੇ, ਆਟੋਮੈਟਿਕਲੀ ਯਾਰ ਰੁਜ਼ਗਾਰ ਘਟਣਾ ਹੀ ਘਟਣਾ। ਜਿੱਥੇ ਪ੍ਰਵਾਸੀ ਸੀ, ਉੱਥੇ ਲੋਕਲ ਮਜ਼ਦੂਰਾਂ ਦੇ ਵੀ ਹਾਲਤ ਮਾੜੀ ਪਈ ਆ। ਹਾਲਤ ਮਾੜੀ ਹੋਣ ਦੇ ਨਾਲ ਜਿਹੜਾ ਆੜ੍ਹਤੀਆਂ ਨੂੰ ਵੀ ਵੱਡਾ ਘਾਟਾ ਪੈ ਗਿਆ।
ਹੁਣ ਦੇਖੋ, ਨਰਮਾ ਰੁਜ਼ਗਾਰ ਘਟਿਆ। ਹੁਣ ਨਰਮੇ ਦੇ ਵਿੱਚ ਦੇਖੋ, 3 ਮਹੀਨੇ ਤਾਂ ਔਰਤਾਂ ਪਰਿਵਾਰਾਂ ਦੀਆਂ, ਕਿਸਾਨ ਪਰਿਵਾਰਾਂ ਦੀਆਂ, ਮਜ਼ਦੂਰ ਪਰਿਵਾਰਾਂ ਦੀਆਂ ਖੇਤਾਂ 'ਚ ਰਹਿੰਦੀਆਂ ਸੀ, ਕੰਮ ਕਰਦੀਆਂ ਸੀ। ਨੌਜਵਾਨ ਮੁੰਡੇ ਝੋਲੀਆਂ ਬੰਨ੍ਹ ਕੇ ਖੇਤਾਂ ਦੇ ਵਿੱਚ ਨਰਮਾ ਚੁਗਦੇ ਸੀ। ਨਰਮੇ ਦਾ ਜਿਹੜਾ ਕਾਰਜ ਹੈ ਉਹ ਸਾਰਾ ਦਿਨ ਖੜ੍ਹ ਕੇ ਹੈ, ਖੜ੍ਹੀ ਲੱਤ ਹੈ ਤੇ ਖੜ੍ਹ ਕੇ ਕੋਈ ਖੜ੍ਹ ਸ਼ਕਤੀ ਵਾਲਾ ਹੀ ਸਕਦਾ ਹੈ। ਇੱਥੇ ਮਾਂ ਪਿਓ ਆਪਦੇ ਬੱਚਿਆਂ ਨੂੰ ਚੈੱਕ ਕਰਦੇ ਸੀ ਵੀ ਇਹ 12 ਘੰਟੇ ਸਾਡੇ ਬਰਾਬਰ ਨਰਮਾ ਚੁੱਕ ਸਕਦਾ, ਖੜ੍ਹ ਸਕਦਾ। ਤੇ ਫਿਰ ਲਗਾਤਾਰ ਖੇਤ 'ਚ ਕੰਮ ਕਰਨ ਕਰਕੇ ਮੁੰਡਿਆਂ ਦਾ ਮੋਟਰਸਾਈਕਲਾਂ 'ਤੇ ਜਿਵੇਂ ਹੁਣ ਚੱਲਣ ਬਣਿਆ ਹੋਇਆ, ਪਟਾਕੇ ਪਾਉਣੇ, ਨਸ਼ਿਆਂ ਦੀ ਗਲਤਾਨ ਹੋਣਾ, ਉਹਦਾ ਵਿਹਲਾਪਣਾ ਕਾਰਨ। ਜਦੋਂ ਸਾਨੂੰ ਕੰਮ ਮਿਲਦਾ ਸੀ ਤਾਂ ਨਸ਼ੇ ਪੱਤੇ ਵੀ ਨਹੀਂ ਸੀ, ਤੇ ਜਦੋਂ ਕੋਈ ਕੰਮ ਕਰਦਾ ਸੀ ਉਦੋਂ ਆੜ੍ਹਤੀਆ ਕਿਉਂ ਮਰਿਆ? ਆੜ੍ਹਤੀਆਂ ਦੇ ਪੈਸਿਆਂ ਦੀ ਦੱਬ ਦਬਾਈ ਹੋਈ। ਜਿੰਨੇ ਵੀ ਚਲੋ ਇਹਨਾਂ ਨੇ ਵੀ ਗਲਤ ਕੀਤੇ, ਕਈਆਂ ਸਿਰ ਵਿਆਜਦਾਰ ਵਿਆਜ ਲਾ ਕੇ ਵੱਡੀਆਂ ਮਾਤਰਾ, ਵੱਡੀਆਂ ਰਾਸ਼ੀਆਂ ਬਣਾ ਲਈਆਂ, ਉਹਨਾਂ ਨੂੰ ਮੁੱਕਰ ਮਕਰਾਈ ਸ਼ੁਰੂ ਹੋਈ। ਉਹਦਾ ਕਾਰਨ ਕੀ ਹੋਇਆ? ਨਰਮਾ ਬੈਲਟ ਟੁੱਟੀ। ਪਹਿਲੇ ਸਟੈਪ ਦੇ ਵਿੱਚ ਕਿਸਾਨ ਤੇ ਸਿੱਧਾ ਅਸਰ ਹੋਇਆ, ਮਜ਼ਦੂਰ ਤੇ ਸਿੱਧਾ ਅਸਰ ਹੋਇਆ। ਕਿਸਾਨ ਤੇ ਮਜ਼ਦੂਰ ਕਰਜ਼ਾਈ ਹੋਇਆ ਤਾਂ ਸਿੱਧਾ ਅਸਰ ਹੋਇਆ ਆੜ੍ਹਤੀਏ ਤੇ, ਆੜ੍ਹਤੀਆ ਵੀ ਗਿਆ। ਅੱਜ ਜੇ ਤੁਸੀਂ ਆੜ੍ਹਤੀਆਂ ਕੋਲ ਜਾਓ ਤੇ 10 ਮਿੰਟ ਬੈਠ ਕੇ ਗੱਲਾਂ ਕਰੋ ਤਾਂ ਉਹਨਾਂ ਦੀ ਹਾਲਤ ਵੀ ਬਹੁਤ ਪਤਲੀ ਹੈ। ਉਹਨਾਂ ਨੂੰ ਡਰ ਲੱਗ ਰਿਹਾ ਵੀ ਅਗਲੇ ਸਮੇਂ ਦੇ ਵਿੱਚ ਸਾਡਾ ਪਤਾ ਨਹੀਂ ਕੀ ਹੋਊ, ਕਿਉਂਕਿ ਆਨਲਾਈਨ ਚੀਜ਼ਾਂ ਨੇ ਜਿਹੜੀਆਂ ਡਿਲੀਵਰੀਆਂ ਨੇ, ਉਹਨਾਂ ਨੇ ਵੀ ਜਿਹੜਾ ਆੜ੍ਹਤ ਹੈ ਜਾਂ ਦੁਕਾਨਦਾਰੀ ਹੈ, ਛੋਟੀ ਦੁਕਾਨਦਾਰੀ, ਉਹਨੂੰ ਬਿਲਕੁਲ ਧੋ ਕੇ ਰੱਖਤਾ, ਖਤਮ ਕਰਤਾ।
ਨਰਮਾ ਬੈਲਟ ਜਿੰਨੀ ਕੁ ਬਚੀ ਆ, ਉਸ ਨੂੰ ਵੀ ਅੱਜ ਤੱਕ ਜਿਹੜੇ ਸ਼ੁੱਧ ਬੀਜ ਨਹੀਂ ਮਿਲ ਰਹੇ, ਸਹੀ ਬੀਜ ਨਹੀਂ ਮਿਲ ਰਹੇ। ਨਰਮੇ ਦੇ ਉੱਤੇ ਅੱਜ ਵੀ ਜਿਹੜੀਆਂ ਬਹੁਤ ਸਾਰੀਆਂ ਮਾਰਾਂ ਖੜੀਆਂ ਨੇ। ਲੰਘੇ ਦਹਾਕੇ ਦੀ ਗੱਲ ਕਰੀਏ, 2015-16 ਦੇ ਕਰੀਬ ਦੀ ਗੱਲ ਕਰੀਏ, ਚਿੱਟੀ ਮੱਖੀ ਨੇ ਨਰਮਾ ਬਰਬਾਦ ਕਰਤਾ। ਉਸ ਤੋਂ ਬਾਅਦ ਅੱਜ ਤੱਕ ਨਰਮੇ ਦੇ ਜਿਹੜੇ ਪੱਟੀ ਦੇ ਕਿਸਾਨ ਨੇ, ਅਜੇ ਤੱਕ ਉਹ ਰਾਸ ਨਹੀਂ ਆਏ।
ਬਿਲਕੁਲ ਜੀ, ਪਹਿਲਾਂ ਤਾਂ ਦੇਖੋ ਸਾਡੀ ਸਭ ਤੋਂ ਵੱਡੀ ਗਲਤੀ ਹੈ ਨਰਮੇ ਦਾ ਬੀਜ ਖੋਣਾ। ਅਸੀਂ LH ਨਰਮੇ ਪਿੱਛੇ ਲੱਗ ਕੇ, BT cotton ਪਿੱਛੇ ਲੱਗ ਕੇ ਆਪ ਦਾ ਨਰਮਾ ਖਤਮ ਕਰ ਲਿਆ। ਤੁਹਾਡੇ ਯਾਦ ਹੋਊ, ਸਾਡੇ ਕਪਾਹ ਹੁੰਦੀ ਸੀ, ਦੇਸੀ ਕਪਾਹ, ਜਿਹੜੀ ਘਰੇ ਵਰਤੀ ਜਾਂਦੀ ਸੀ। ਸਾਡੇ ਸੂਤ ਕੱਤਿਆ ਜਾਂਦਾ ਸੀ, ਰੂੰ ਬਣਾਈ ਜਾਂਦੀ ਸੀ, ਗਲੋਟੇ, ਜੋ ਵੀ ਸਾਡੇ ਕੱਪੜਾ ਲੀੜਾ ਤਿਆਰ ਹੁੰਦਾ ਸੀ। ਉਸ ਤੋਂ ਬਾਅਦ ਸਾਡੇ ਖਾਖੀ ਨਰਮਾ ਵੀ ਬੀਜਦਾ ਸੀ, ਖਾਖੀ ਕਪਾਹ ਵੀ ਬੀਜਦੀ ਸੀ, ਖਾਖੀ ਨਰਮਾ ਵੀ ਬੀਜਦਾ ਸੀ, ਜਿਹਨੂੰ ਰੰਗਣ ਦੀ ਲੋੜ ਨਹੀਂ ਸੀ, ਕੁਦਰਤੀ ਰੂਪ 'ਚ ਸੀ। ਅਤੇ ਉਹ ਜਦੋਂ ਸਾਰਾ ਖਤਮ ਹੋਇਆ ਤਾਂ ਸਾਡੇ ਜਿਹੜਾ ਨੌਜਵਾਨ ਪੀੜ੍ਹੀ ਵੀ ਉਹਨਾਂ ਨੂੰ ਕੰਮ ਲਗਾਤਾਰ ਨਹੀਂ ਮਿਲਿਆ, ਮਾੜੇ ਪਾਸੇ ਚਲੀ ਗਈ ਅਤੇ ਜਿਹੜੇ ਆੜ੍ਹਤੀਏ ਸੀ ਉਹਨਾਂ 'ਤੇ ਵੀ ਇਹ ਚੀਜ਼ ਦਾ ਵੱਡਾ ਅਸਰ ਪਿਆ। ਅਤੇ ਹੁਣ ਜਦੋਂ ਬੀਜ ਖਤਮ ਹੋਏ ਨੇ, ਬੀਜ ਅਸਲ ਦੇ ਵਿੱਚ ਅਸੀਂ ਆਪ ਖੁਦ ਖਤਮ ਕੀਤੇ ਨੇ। ਸਾਡਾ ਜਿਹੜਾ ਬੀਜ ਬਾਰੇ ਪੜਤਾਲ ਸੀ, ਜਾਂ ਹੁਣ ਦੇਖੋ ਅਸੀਂ ਸਾਡਾ ਮੂੰਹ ਹੋਇਆ ਵੀ ਗੁਜਰਾਤ ਤੋਂ ਬੀਜ ਲਿਆਓ ਜੀ, BT cotton ਮਿਲਦਾ। ਗੁਜਰਾਤ ਦੇ ਵਿੱਚ ਸੋਚਿਆ ਹੀ ਨਹੀਂ ਕਿਸੇ ਨੇ, ਬੀਜ ਨਹੀਂ ਦਿੱਤਾ ਜਾਂਦਾ ਸੀ ਉੱਥੇ। ਉੱਥੇ ਮੁਫਤ ਦੀ ਸ਼ਰਾਬ ਪਿਆ ਕੇ ਅਤੇ ਪੋਸਤ ਖਵਾ ਕੇ ਕਿਸਾਨਾਂ ਨੂੰ ਮਾੜੇ ਬੀਜ, ਇੱਕ ਥੈਲੀ ਚੰਗੀ ਦਿੱਤੀ, ਚਾਰ ਮਾੜੀਆਂ ਦਿੱਤੀਆਂ, ਉਹ ਇਸ ਤਰ੍ਹਾਂ ਕੀਤਾ ਜਾਂਦਾ ਸੀ। ਫਿਰ ਸਾਡੇ 'ਤੇ ਮਾਰ ਪਈ ਕੀਟਨਾਸ਼ਕ। ਦੇਖੋ ਕਿੰਨੀ ਹੈਰਾਨੀ ਦੀ ਗੱਲ ਹੈ ਵੀ ਕੀਟਨਾਸ਼ਕ ਨਕਲੀ, ਚੈੱਕ ਕਿਵੇਂ ਕਰੇ ਕੋਈ? ਕਿਉਂ ਬਾਕੀ ਚੀਜ਼ ਤਾਂ ਅਸੀਂ ਕੋਈ ਖਾ ਕੇ ਦੇਖ ਲਾਂਗੇ, ਦਹੀਂ ਮਾੜੀ ਆਈ ਅਸੀਂ ਖਾ ਕੇ ਦੇਖ ਲਾਂਗੇ ਵੀ ਖੱਟੀ ਹੈ। ਹੁਣ ਸਪਰੇਅ ਨੂੰ, ਕੀਟਨਾਸ਼ਕ ਨੂੰ ਅਸੀਂ ਕਿਵੇਂ ਚੈੱਕ ਕਰੀਏ? ਵੱਡੇ ਪੱਧਰ 'ਤੇ ਮਾਰ ਪਈ, ਵੱਡੇ ਪੱਧਰ 'ਤੇ ਸਾਨੂੰ ਠੱਗਿਆ। ਜਿਹੜੇ ਠੱਗਣ ਦੇ ਵਿੱਚ ਹਿੱਸੇਦਾਰ ਬਣੇ, ਅੱਜ ਉਹ ਵੀ ਮਰੇ ਹੋਏ ਨੇ, ਉਹ ਵੀ ਖਤਮ ਹੋ ਗਏ, ਕਿਉਂਕਿ ਉਹਨਾਂ ਨੇ ਵੀ ਆਪਦੇ ਜਿਹੜੇ ਦਰਖਤ 'ਤੇ ਬੈਠੇ ਸੀ ਉਹ ਟਾਹਣਾ ਵੱਢਤਾ। ਜਦੋਂ ਕਿਸਾਨ ਮਰ ਗਿਆ, ਮੱਝ ਮਰ ਗਈ ਤੇ ਚੀਚੜ ਸਾਰੇ ਮਰ ਗਏ। ਸੇਮ ਸਥਿਤੀ ਵਾਪਰੀ ਹੈ ਜਿਹੜਾ ਹੁਣ ਸ਼ਹਿਰੀ ਬਜ਼ਾਰੀਕਰਨ ਨਾਲ ਹੋ ਰਿਹਾ। ਉਹਨਾਂ ਨੂੰ ਦੁੱਖ ਦੇ ਟਾਈਮ ਦਿਨ ਭੋਗਣੇ ਪੈ ਰਹੇ ਨੇ। ਇਹ ਕੋਈ ਥੋੜ੍ਹਾ ਟਾਈਮ ਨਹੀਂ, ਇਹ 1980-82 ਤੋਂ ਲੱਗਿਆ ਸੀ। ਉਹ ਕੰਮ ਚੱਲਦਾ ਚੱਲਦਾ 35-40 ਸਾਲਾਂ ਦੇ ਵਿੱਚ ਕਿਸਾਨ, ਮਜ਼ਦੂਰ ਅਤੇ ਆੜ੍ਹਤੀਆ, ਦੁਕਾਨਦਾਰ ਦੇ ਮੌਤ ਤੱਕ ਪਹੁੰਚ ਗਿਆ।
ਕਿਸੇ ਸਮੇਂ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ ਗਿਆ ਸੀ ਪੰਜਾਬ ਨੂੰ ਵੀ ਹਰੀ ਕ੍ਰਾਂਤੀ ਲੈ ਕੇ ਆਓ। ਹਰੀ ਕ੍ਰਾਂਤੀ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਭਿੰਨਤਾ ਦੀ ਗੱਲਾਂ ਕੀਤੀਆਂ ਸੀ। ਅੱਜ ਹਰੀ ਕ੍ਰਾਂਤੀ ਨੇ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਦੀ ਆਰਥਿਕ ਹਾਲਤ ਪਤਲੀ ਕਰ ਦਿੱਤੀ ਆ।
ਬਿਲਕੁਲ, ਜਿਹੜੇ 1964-65 ਦੇ ਵਿੱਚ ਹਰੀ ਕ੍ਰਾਂਤੀ ਦਾ ਹੋਕਾ ਦਿੰਦੇ ਸੀ ਭੋਜਨ ਦੀ ਪੂਰਤੀ ਲਈ, ਅਨਾਜ ਪੂਰਤੀ ਲਈ, ਪੰਜਾਬ ਨੇ ਪਿੱਠ ਨਹੀਂ ਦਿਖਾਈ। ਉਹਨਾਂ ਨੇ ਡਿਮਾਂਡ ਕੀਤੀ, ਸਰਕਾਰਾਂ ਨੇ, ਯੂਨੀਵਰਸਿਟੀਆਂ ਨੇ ਸਿਫਾਰਸ਼ਾਂ ਕੀਤੀਆਂ। ਗੱਲ ਕਰ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਯਾਰ ਹਰੀ ਕ੍ਰਾਂਤੀ ਜੇ ਕਿਸੇ ਦਾ ਹੁਣ ਮੱਝ ਇੱਕ 10 ਕਿਲੋ ਦੁੱਧ ਦਿੰਦੀ ਹੈ, ਜੇ ਅਸੀਂ 15 ਕਿਲੋ ਲਵਾਂਗੇ ਤਾਂ ਇਹਦਾ ਮਤਲਬ ਉਹਦਾ ਸਰੀਰਕ ਨੁਕਸਾਨ ਹੋਊਗਾ, ਨਿਚੋੜਾਂਗੇ ਅਸੀਂ। ਤੇ ਪੰਜਾਬ ਦੇ ਕਿਸਾਨ ਨਾਲ ਵੀ ਇਹੀ ਹੋਇਆ, ਕਿਸਾਨ ਵੀ ਨਿਚੋੜਤਾ, ਸਾਡੀ ਜ਼ਮੀਨ ਵੀ ਨਿਚੋੜਤੀ, ਸਾਡਾ ਸੱਭਿਆਚਾਰ ਵੀ ਨਿਚੋੜਤਾ। ਇਹ ਮਾੜਾ ਕੀਤਾ ਇਹਨਾਂ ਨੇ। ਜਦੋਂ ਪੰਜਾਬ ਦੇ ਕਿਸਾਨਾਂ ਨੇ ਭੁੱਖੇ ਮਰਦੇ ਭਾਰਤ ਦੀ ਬਾਂਹ ਫੜੀ ਸੀ 1965 ਦੇ ਵਿੱਚ, ਸਾਰੀਆਂ ਆਪਦੀਆਂ ਉਹਨਾਂ ਨੇ ਆਪਦਾ ਸਮਾਂ, ਆਪਦੇ ਖੇਤ, ਆਪਦਾ ਪਾਣੀ ਕੁਰਬਾਨ ਕਰਤਾ ਪੂਰੇ ਭਾਰਤ ਦੇ ਵਿੱਚੋਂ ਅੰਨ ਭੰਡਾਰ ਭਰਨ ਲਈ। ਤੇ ਹੁਣ ਜੇ ਪੰਜਾਬ ਦੇ ਕਿਸਾਨ ਤੇ ਕੋਈ ਸਮੱਸਿਆ ਉਹਨੂੰ ਆਰਥਿਕਤਾ ਪੱਖੋਂ ਜਾਂ ਕਿਸੇ ਗਾਈਡਲਾਈਨ ਪੱਖੋਂ, ਤਾਂ ਫਿਰ ਕੇਂਦਰ ਸਰਕਾਰ ਪਿੱਛਾ ਛਡਾ ਗਈ। ਐਤਕੀ ਦਾ ਤੁਸੀਂ ਬਜਟ ਦੇਖ ਲਓ ਪੰਜਾਬ ਦੇ ਕਿਸਾਨਾਂ ਲਈ। ਹਾਲਾਂਕਿ ਪੰਜਾਬ ਦੇ ਕਿਸਾਨ ਲੰਮੇ ਸਮੇਂ ਤੋਂ ਹੱਦਾਂ ਤੇ ਬੈਠੇ ਨੇ ਆਪਦੀਆਂ ਮੰਗਾਂ ਬਣਾਉਣ ਲਈ, ਹਰਿਆਣਾ ਸ਼ੰਭੂ ਬਾਰਡਰ ਤੇ ਬੈਠੇ ਨੇ, ਪਹਿਲਾਂ ਵੀ 1.5-2 ਸਾਲ ਦਿੱਲੀ ਲਾ ਕੇ ਆਏ ਨੇ। ਤੇ ਇਹ ਸਰਕਾਰ ਨੇ 10 ਸਾਲ ਹੋ ਗਏ ਇੱਥੇ ਤਜਰਬੇ ਕਰਦੀ ਨੂੰ ਤੇ ਲੋਕਾਂ ਦੀ ਹਾਲਤ ਦੇਖਦਿਆਂ ਨੂੰ ਕਿਸਾਨਾਂ ਦਾ ਉਹਨਾਂ ਨੇ ਇੱਕ ਵੀ ਪੰਜਾਬ ਦੇ ਕਿਸਾਨਾਂ ਲਈ ਇੱਕ ਨਿੱਕਾ ਜਿਹਾ ਫੁੱਟੀ ਕੌਡੀ ਦਾ ਐਲਾਨ ਨਹੀਂ ਕੀਤਾ। ਤਾਂ ਇਹ ਸਮਾਂ ਬਦਲਦਾ ਰਹਿੰਦਾ, ਉਹਨਾਂ ਨੂੰ ਇਹ ਭੁੱਲ ਨਹੀਂ ਜਾਣਾ ਚਾਹੀਦਾ ਵੀ ਜੇ ਕਦੇ ਪੰਜਾਬ ਭਾਰਤ ਦੇ ਵਿੱਚ ਅਨਾਜ ਦਾ ਤੋੜਾ ਸੀ, ਆਤਮ ਨਿਰਭਰ ਨਹੀਂ ਸੀ, ਤੇ ਉਹਨੂੰ ਆਤਮ ਨਿਰਭਰ ਬਣਾਉਣ ਵਾਲੇ ਪੰਜਾਬ ਦੇ ਕਿਸਾਨ ਸੀ। ਜੇ ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ ਸੀ, ਇਹ ਵੀ ਵੱਡੀ ਦੇਸ਼ ਭਗਤੀ ਸੀ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਬਾਂਹ ਫੜ ਲੈਣੀ ਚਾਹੀਦੀ ਹੈ। ਜੇ ਨਹੀਂ ਫੜਨਗੇ, ਕਿਸਾਨ ਫਿਰ ਉੱਠ ਖੜਨਗੇ। ਗੱਲ ਕਰ, ਜੇ ਦੇਸ਼ ਪਿੱਛੇ ਹਟ ਗਿਆ ਤਾਂ ਦੇਸ਼ ਨੂੰ ਉੱਠਣਾ ਬਹੁਤ ਮੁਸ਼ਕਲ ਹੋ ਜਾਊਗਾ।
ਧੰਨਵਾਦ। ਇਹ ਸਨ ਸੀਨੀਅਰ ਪੱਤਰਕਾਰ ਹਰਦੀਪ ਸਿੰਘ ਜਟਾਣਾ, ਜਿਨ੍ਹਾਂ ਨੇ ਦੱਸਿਆ ਵੀ ਮਾਨਸਾ ਜ਼ਿਲ੍ਹਾ ਕਿਸੇ ਸਮੇਂ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਆ ਨਰਮਾ ਮੰਡੀ ਵਜੋਂ ਜਾਣਿਆ ਜਾਂਦਾ ਸੀ। ਇਸ ਦੇ ਵਿੱਚ 96 ਦੇ ਕਰੀਬ ਜਿਹੜੀਆਂ ਮਿੱਲਾਂ ਸਨ ਤੇ ਉਹ ਮਿੱਲਾਂ ਅੱਜ ਖਤਮ ਹੋ ਚੁੱਕੀਆਂ ਨੇ। ਅਜਿਹਾ ਕਿਉਂ ਹੋਇਆ? ਸਮੇਂ-ਸਮੇਂ ਸਰਕਾਰਾਂ ਵੱਲੋਂ ਕਿਸਾਨੀ ਨੂੰ ਅੱਖੋਂ ਪਰੋਖੇ ਕੀਤਾ ਗਿਆ। ਅੱਜ ਲੋੜ ਹੈ ਕਿਸਾਨਾਂ ਦੀ ਬਾਂਹ ਫੜਨ ਦੀ। ਕਿਸਾਨ ਕਿਤੇ ਨਾ ਕਿਤੇ ਆਰਥਿਕ ਹਾਲਤ ਮਾੜੀ ਹੋ ਚੁੱਕੀ ਹੈ, ਕਿਸਾਨਾਂ ਦੇ ਨਾਲ ਮਜ਼ਦੂਰ ਵੀ ਮਾਰੇ ਜਾ ਚੁੱਕੇ ਨੇ ਤੇ ਨਾਲ ਨਾਲ ਆੜ੍ਹਤੀਏ ਵੀ ਖਤਮ ਹੋਣ ਦੀ ਕਗਾਰ ਤੇ ਨੇ। ਸੀਨੀਅਰ ਪੱਤਰਕਾਰ ਹਰਦੀਪ ਸਿੰਘ ਦਾ ਕਹਿਣਾ ਵੀ ਅੱਜ ਲੋੜ ਆ ਕਿਸਾਨੀ ਦੀ ਬਾਂਹ ਫੜਨ ਜੋ ਤਾਂ ਜੋ ਪਹਿਲਾਂ ਤੋਂ ਵਾਲਾ ਕਿਸਾਨ ਜਿਹੜਾ ਫਿਰ ਤੋਂ ਪੈਦਾ ਹੋ ਸਕੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਜੀਵਨ ਸਿੰਘ ਕ੍ਰਾਂਤੀ, ਖਿਆਲਾ ਕਲਾਂ, ਮਾਨਸਾ।